ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Banera TV, ਮੈਂ ਤੁਹਾਡੇ ਨਾਲ ਸ਼ਹਿਨਾਜ਼। ਅੱਜ ਆਪਾਂ ਜਿਹੜਾ ਪਟਿਆਲਾ ਪਹੁੰਚੇ ਹੋਏ ਆ ਤਾਂ ਪਟਿਆਲੇ ਦਾ ਤੁਹਾਨੂੰ ਬਹੁਤ ਸੋਹਣਾ ਸੁਹਾਵਣਾ ਮੌਸਮ ਦਿਖਾ ਰਹੇ ਹਾਂ। ਤਾਂ ਮੌਸਮ ਦੀ ਗੱਲ ਕਰਦੇ ਹਾਂ ਤਾਂ ਮੌਸਮ ਜਿਹੜੀ ਬੀਤੇ ਦਿਨਾਂ ਦੇ ਵਿੱਚ ਹੀ ਮੌਸਮ ਵਿਭਾਗ ਦੇ ਵੱਲੋਂ ਜਿਹੜਾ ਅਲਰਟ ਵੀ ਜਾਰੀ ਕੀਤਾ ਹੋਇਆ ਸੀ, ਤਾਂ ਬੀਤੇ ਦਿਨਾਂ ਦੇ ਵਿੱਚ ਕਈ ਜ਼ਿਲ੍ਹਿਆਂ ਦੇ ਵਿੱਚ ਬਹੁਤ ਜ਼ਿਆਦਾ ਮੀਂਹ ਵੀ ਪਿਆ ਤੇ ਕਿਤੇ ਕਿਤੇ ਜਿਹੜੀ ਬੂੰਦਾਬਾਂਦੀ ਵੀ ਹੋਈ। ਤੇ ਅੱਜ ਤੁਹਾਨੂੰ ਅਸੀਂ ਜਿਹੜੀਆਂ ਪਟਿਆਲਾ ਦੀਆਂ ਸਿੱਧੀਆਂ ਤਸਵੀਰਾਂ ਦਿਖਾ ਰਹੇ ਹਾਂ। ਤਾਂ ਕਦੇ ਕਦੇ ਇੱਥੇ ਕਹਿੰਦੇ ਹਲਕੀ ਹਲਕੀ ਜਿਹੀ ਛਾਂ ਹੋ ਜਾਂਦੀ ਆ ਤੇ ਕਿਤੇ ਕਿਤੇ ਬਹੁਤ ਜ਼ਿਆਦਾ ਤਿੱਖੀ ਧੁੱਪ ਹੋ ਜਾਂਦੀ ਆ। ਤਾਂ ਨਾਲ ਨਾਲ ਆਪਾਂ ਤੁਹਾਨੂੰ ਪੰਛੀਆਂ ਦੀ ਤਸਵੀਰਾਂ ਵੀ ਦਿਖਾ ਰਹੇ ਹਾਂ ਕਿ ਇੱਥੇ ਨਾਲ ਨਾਲ ਜਿਹੜੇ ਇੱਥੇ ਪੰਛੀ ਵੀ ਬੈਠਦੇ ਨੇ, ਕਬੂਤਰ ਕਿਹਾ ਜਾਂਦਾ। ਤਾਂ ਅੱਜ ਦੇ ਟਾਈਮ ਵਿੱਚ ਪੰਛੀਆਂ ਦੀ ਗੱਲ ਕਰਦੇ ਹਾਂ ਤਾਂ ਇਸ ਤਰ੍ਹਾਂ ਦੇ ਜਿਹੜੇ ਪੰਛੀ ਨੇ ਅਲੋਪ ਹੀ ਹੋ ਚੁੱਕੇ ਨੇ। ਤਾਂ ਜਦੋਂ ਆਵਾਜਾਈ ਆਉਂਦੀ ਆ, ਕੋਈ ਉਹਨਾਂ ਨੂੰ ਚੋਗਾ ਪਾਉਣਾ ਆਉਂਦਾ, ਤਾਂ ਜਿਹੜੀ ਕਬੂਤਰ ਦੀ ਡਾਰ ਆ ਉਹ ਉੱਡ ਜਾਂਦੀ ਹੈ ਤੇ ਬਾਅਦ ਵਿੱਚ ਉਸੇ ਤਰ੍ਹਾਂ ਹੀ ਜਿਹੜਾ ਉਹ ਆਪਣੇ ਚੋਗੇ ਤੇ ਆ ਕੇ ਬੈਠ ਜਾਂਦੇ ਨੇ। ਇੰਤਜ਼ਾਰ ਕਰਨਾ, ਕਬੂਤਰਾਂ ਦੀਆਂ ਤਸਵੀਰਾਂ ਵੀ ਤੁਹਾਨੂੰ ਅਸੀਂ ਦਿਖਾਵਾਂਗੇ। ਫਿਲਹਾਲ ਉਹ ਉੱਡ ਗਏ ਕਿਉਂਕਿ ਧੁੱਪ ਬਹੁਤ ਜ਼ਿਆਦਾ ਆ ਗਈ। ਤਾਂ ਆਪਾਂ ਗੱਲ ਮੌਸਮ ਦੀ ਕਰਦੇ ਸੀ, ਤਾਂ ਮੌਸਮ ਤਾਂ ਹੁਣ ਇੱਥੇ ਕਿਤੇ ਕਿਤੇ ਛਾਂ ਆ ਜਾਂਦੀ ਹੈ, ਕਿਤੇ ਕਿਤੇ ਬਹੁਤ ਜ਼ਿਆਦਾ ਤਿੱਖੀ ਧੁੱਪ ਆ ਜਾਂਦੀ ਆ। ਗੱਲ ਹੁਣ ਆਪਾਂ ਕਿਸਾਨਾਂ ਦੀ ਕਰਦੇ ਆ, ਜਿਹੜੀ ਇਹਨਾਂ ਦਿਨਾਂ ਦੇ ਵਿੱਚ ਕੁਝ ਜ਼ਿਲ੍ਹਿਆਂ ਦੇ ਵਿੱਚ ਤਾਂ ਬਹੁਤ ਜ਼ਿਆਦਾ ਤਾਬੜਤੋੜ ਜਿਹੜਾ ਮੀਂਹ ਵੀ ਪੈ ਰਿਹਾ, ਪਰ ਮੀਂਹ ਪੈਣ ਦੇ ਨਾਲ ਕਿਸਾਨਾਂ ਦਾ ਬੁਰਾ ਹਾਲ ਹੋਇਆ ਹੋਇਆ। ਬੇਸ਼ੱਕ ਜਿਹੜਾ ਝੋਨੇ ਦਾ ਸੀਜ਼ਨ ਚੱਲ ਰਿਹਾ, ਝੋਨੇ ਦੀ ਬਿਜਾਈ ਜਿਹੜੀ ਚੱਲ ਵੀ ਰਹੀ ਹੈ ਤੇ ਕਿਤੇ ਕਿਤੇ ਜਿਹੜੀ ਹੋ ਵੀ ਗਈ ਆ, ਉਹਦੇ ਲਈ ਜਿਹੜਾ ਪਾਣੀ ਦਾ ਬਹੁਤ ਜ਼ਿਆਦਾ ਚਾਹੀਦਾ, ਖਾਸ ਕਰਕੇ ਨੈਚੁਰਲ ਪਾਣੀ ਮੀਂਹ ਹੁੰਦਾ, ਪਰ ਮੀਂਹ ਦਾ ਪਾਣੀ ਤਾਂ ਮਿਲ ਹੀ ਰਿਹਾ, ਪਰ ਉਲਟ ਇਹ ਹੋ ਰਿਹਾ ਕਿ ਮੀਂਹ ਜਿਹੜਾ ਬਹੁਤ ਜ਼ਿਆਦਾ ਲੋੜ ਤੋਂ ਵੱਧ ਹੀ ਪੈ ਰਿਹਾ, ਤਾਂ ਉਹਦੇ ਨਾਲ ਜਿਹੜਾ ਫਸਲਾਂ ਦਾ ਜਿਹੜਾ ਕਿਸਾਨਾਂ ਦਾ ਜਿਹੜਾ ਬਹੁਤ ਜ਼ਿਆਦਾ ਨੁਕਸਾਨ ਹੋ ਰਿਹਾ। ਤਾਂ ਕੁਦਰਤ ਇੱਕ ਪਾਸੇ ਜਿਹੜਾ ਆਪਣਾ ਡਰਾਵਨਾ ਰੂਪ ਵੀ ਦਿਖਾ ਰਹੀ ਆ, ਤਾਂ ਇੱਕ ਪਾਸੇ ਜਿੱਥੇ ਗਰਮੀ ਨੇ ਪੂਰੇ ਰਿਕਾਰਡ ਤੋੜੇ ਹੋਏ ਨੇ, ਤਾਂ ਲੋਕਾਂ ਨੂੰ ਜਿਹੜਾ ਸੁੱਖ ਦਾ ਸਾਹ ਵੀ ਆਇਆ। ਪਰ ਗੱਲ ਤਾਂ ਹੁਣ ਕਿਸਾਨਾਂ ਦੀ ਆ, ਕਿਉਂਕਿ ਉਹ ਅੰਨਦਾਤਾ, ਜਦੋਂ ਅੰਨਦਾਤਾ ਹੀ ਕਹਿੰਦੇ ਉਜੜਿਆਂ ਦਾ ਹਾਲ ਹੋ ਜਾਊਗਾ, ਉਜੜਿਆਂ ਵਰਗੇ ਹੋ ਜਾਣਗੇ, ਕਿਉਂਕਿ ਉਹਨਾਂ ਨੇ ਜਿਹੜੀਆਂ ਫਸਲਾਂ ਤੇ ਹੀ ਸਾਰੇ ਸੁਪਨੇ ਹੁੰਦੇ ਨੇ, ਪਰ ਜਦੋਂ ਹੁਣ ਫਸਲਾਂ ਹੀ ਢਹਿ ਢੇਰੀ ਹੋ ਜਾਣਗੀਆਂ, ਹਲੇ ਤੇ ਉਹਨਾਂ ਨੇ ਉੱਗਣਾ, ਜਦੋਂ ਉਹੀ ਮਰ ਜਾਣਗੀਆਂ ਤਾਂ ਪਿੱਛੇ ਕੀ ਬਚੂਗਾ। ਗੱਲ ਹੁਣ ਆਪਾਂ ਕਰਦੇ ਹਾਂ ਪਟਿਆਲੇ ਦੀ, ਤਾਂ ਪਟਿਆਲੇ ਦੇ ਵਿੱਚ ਖੜਿਆ ਨਾਲ ਨਾਲ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ। ਇੱਥੇ ਆਵਾਜਾਈ ਵੀ ਜਿਹੜੀ ਬਹੁਤ ਜ਼ਿਆਦਾ ਤੇਜ਼ ਆ। ਤਾਂ ਅੱਗੇ ਦੇਖੋ ਹੁਣ ਜਿੱਥੇ ਗਰਮੀ ਵੀ ਪਈ ਹੋਈ ਆ, ਪਰ ਨਾਲ ਹੀ ਇੱਥੇ ਸਕੰਜਮੀ ਦੀਆਂ, ਜੂਸ ਦੀਆਂ ਸਟਾਲ ਵੀ ਲੱਗੀਆਂ ਹੋਈਆਂ ਨੇ। ਜੇਕਰ ਤੁਹਾਡੇ ਘਰ ਵੀ ਜਿਹੜੇ ਨਿੰਬੂ ਹੁੰਦੇ ਹੀ ਨੇ, ਆਮ ਤੌਰ ਤੇ ਸਾਰੇ ਖੇਤੀ ਕਰਦੇ ਨੇ ਤਾਂ ਹੁੰਦੇ ਨੇ, ਤਾਂ ਜਦੋਂ ਤੁਹਾਨੂੰ ਗਰਮੀ ਫੀਲ ਹੁੰਦੀ ਹੈ ਤਾਂ ਸਕੰਜਮੀ ਜ਼ਰੂਰ ਪੀਓ। ਤਾਂ ਆਪਾਂ ਨਾਲ ਨਾਲ ਅੱਗੇ ਚੱਲਦੇ ਹਾਂ, ਹੋਰ ਵੀ ਤੁਹਾਨੂੰ ਤਸਵੀਰਾਂ ਦਿਖਾਉਣੇ ਆ। ਪਟਿਆਲੇ ਦੀਆਂ ਖੂਬਸੂਰਤ ਤਸਵੀਰਾਂ ਨੇ ਇਹ। ਕਿਤੇ ਕਿਤੇ ਬਹੁਤ ਜ਼ਿਆਦਾ ਧੁੱਪ ਹੋ ਜਾਂਦੀ ਆ, ਕਿਤੇ ਕਿਤੇ ਬਹੁਤ ਜ਼ਿਆਦਾ ਛਾਂ ਹੋ ਜਾਂਦੀ ਆ। ਤਾਂ ਅੱਗੇ ਚੱਲਦੇ ਹਾਂ, ਜਿੱਦਾਂ ਕੁਲਚਿਆਂ ਦੀ ਸਟਾਲ ਲੱਗੀਆਂ ਹੋਈਆਂ ਨੇ ਤੇ ਕਾਰਾਂ ਇੱਧਰੋਂ ਆ ਰਹੀਆਂ ਨੇ, ਆਵਾਜਾਈ ਬਹੁਤ ਜ਼ਿਆਦਾ ਆ। ਤਾਂ ਅੱਗੇ ਚੱਲਦੇ ਆ, ਹੋਰ ਤਾਂ ਜਿੱਦਾਂ ਹੁਣ ਫਾਸਟ ਫੂਡ ਆ, ਚਲੋ ਕੁਲਚੇ ਦੀ ਰੇਹੜੀਆਂ ਲੱਗੀਆਂ ਹੋਈਆਂ ਨੇ, ਸਾਰਿਆਂ ਦਾ ਆਪਣਾ ਮਨਪਸੰਦ ਜਿਹੜਾ ਖਾਣਾ ਹੁੰਦਾ, ਪਰ ਜਦੋਂ ਹੁਣ ਗਰਮੀ ਆ ਤਾਂ ਥੋੜਾ ਆਪਣੀ ਸਿਹਤ ਦਾ ਧਿਆਨ ਰੱਖੋ, ਜ਼ਿਆਦਾਤਰ ਜਿਹੜੇ ਘਰ ਦੀਆਂ ਬਣੀਆਂ ਚੀਜ਼ਾਂ ਵੀ ਖਾਓ, ਪਰ ਜੋ ਤੁਹਾਨੂੰ ਪਸੰਦ ਆ ਤਲਿਆ ਹੋਇਆ ਉਹ ਤੋਂ ਜਿਹੜਾ ਪਰਹੇਜ਼ ਕਰੋ ਤੁਸੀਂ। ਨਾਲ ਨਾਲ ਦੇਖੋ ਇਹ ਚੌਂਕ ਆ, ਛੋਟੀ ਬਾਰਾਂਦਰੀ, ਤੁਹਾਨੂੰ ਅਸੀਂ ਤਸਵੀਰਾਂ ਦਿਖਾ ਰਹੇ ਆ। ਤਾਂ ਦੇਖੋ ਕੁਝ ਕੁ ਟਾਈਮ ਪਹਿਲਾਂ ਇੱਥੇ ਬਹੁਤ ਜ਼ਿਆਦਾ ਤਿੱਖੀ ਧੁੱਪ ਸੀ, ਦੁਬਾਰਾ ਫੇਰ ਛਾਂ ਆ ਗਈ ਜਿਹੜੀ। ਤਾਂ ਹੁਣ ਅੱਗੇ ਚੱਲਦੇ ਹਾਂ, ਹੋਰ ਵੀ ਤੁਹਾਨੂੰ ਤਸਵੀਰਾਂ ਦਿਖਾਉਣੇ ਆ। ਤਾਂ ਜਿੱਦਾਂ ਇੱਥੇ ਜੂਸ ਦੀ ਰੇਹੜੀ ਲੱਗੀ ਹੋਈ ਆ, ਤਾਂ ਹੁਣ ਜਿਵੇਂ ਗਰਮੀ ਦੀ ਰੁੱਤ ਆ, ਤਾਂ ਇਸ ਰੁੱਤ ਦੇ ਵਿੱਚ ਜਿਹੜਾ ਜੂਸ ਪੀਣਾ ਬਹੁਤ ਜ਼ਿਆਦਾ ਜ਼ਰੂਰੀ ਆ, ਆਪਣੀ ਸਿਹਤ ਦਾ ਧਿਆਨ ਰੱਖੋ। ਤਾਂ ਹੁਣ ਗੱਲ ਆਪਾਂ ਜਿਹੜੀ ਮੌਸਮ ਦੀ ਕਰ ਰਹੇ ਸੀ, ਤਾਂ ਮੌਸਮ ਨੇ ਜਿਹੜਾ ਕਿਸਾਨਾਂ ਦੇ ਉੱਤੇ ਬਹੁਤ ਵੱਡੀ ਮਾਰ ਮਾਰੀ ਹੋਈ ਆ, ਕਿਉਂਕਿ ਝੋਨੇ ਦਾ ਸੀਜ਼ਨ ਚੱਲ ਰਿਹਾ, ਤਾਂ ਸੀਜ਼ਨ ਤਾਂ ਚੱਲ ਹੀ ਰਿਹਾ, ਬਿਜਾਈ ਲਗਭਗ ਖਤਮ ਹੋਣ ਵਾਲੀ ਆ ਤੇ ਕਿਤੇ ਖਤਮ ਵੀ ਹੋ ਗਈ ਆ ਤੇ ਕਿਤੇ ਚੱਲ ਵੀ ਰਹੀ ਆ, ਪਰ ਮੀਂਹ ਤਾਬੜਤੋੜ ਪੈ ਰਿਹਾ, ਤਾਂ ਉਹ ਮੀਂਹ ਦੇ ਕਾਰਨ ਜਿਹੜੀਆਂ ਫਸਲਾਂ ਦਾ ਬਹੁਤ ਜ਼ਿਆਦਾ ਨੁਕਸਾਨ ਵੀ ਹੋ ਗਿਆ। ਤਾਂ ਕਿਸਾਨਾਂ ਦੀ ਜਿਹੜੀ ਇੱਕ ਆਸ ਹੁੰਦੀ ਆ ਉਹ ਸਾਰੀ ਫਸਲਾਂ ਤੇ ਹੀ ਹੁੰਦੀ ਆ। ਤਾਂ ਸਾਡੇ ਨਾਲ ਕੁਝ ਇੱਥੇ ਸਟੂਡੈਂਟਸ ਵੀ ਮੌਜੂਦ ਨੇ, ਆਪਾਂ ਇਹਨਾਂ ਨਾਲ ਵੀ ਗੱਲਬਾਤ ਕਰਦੇ ਆ। ਤਾਂ ਇਹ ਥੋੜਾ ਜਿਹਾ ਡਰ ਰਹੇ ਨੇ, ਪਤਾ ਨਹੀਂ ਕੀ ਚੱਕਰ ਆ। ਚਲੋ ਤਾਂ ਅੱਗੇ ਚੱਲਦੇ ਆ, ਨਾਲ ਨਾਲ ਆਪਾਂ ਹੋਰ ਤੁਹਾਨੂੰ ਅੱਜ ਜਿਹੜੇ ਪਟਿਆਲੇ ਦੇ ਵਿੱਚ ਪਹੁੰਚੇ ਹੋਏ ਆ, ਹੋਰ ਅਲੱਗ-ਅਲੱਗ ਤਸਵੀਰਾਂ ਆਪਾਂ ਦਿਖਾ ਰਹੇ ਆ। ਤਾਂ ਉਧਰ ਇੱਕ ਪਾਸੇ ਜਿੱਦਾਂ ਹਨਾ ਰਾਜਮਾ, ਕੜੀ ਚਾਵਲ ਸਟਾਲ ਲੱਗੀ ਹੋਈ ਆ, ਤਾਂ ਜੋ ਆਪਣਾ ਖਾਣਾ ਨਹੀਂ ਲੈ ਕੇ ਆਉਂਦੇ ਜਾਂ ਬਾਹਰ ਰਹਿੰਦੇ ਨੇ, ਤਾਂ ਉਹ ਆਪਣਾ ਖਾਣਾ ਜਿਹੜਾ ਬਾਹਰੋਂ ਖਰੀਦ ਕੇ ਖਾਂਦੇ ਨੇ, ਪਰ ਉਹਨਾਂ ਨੂੰ ਜਿਹੜਾ ਬਿਲਕੁਲ ਘਰ ਵਰਗਾ ਖਾਣਾ ਮਿਲਦਾ। ਤਾਂ ਅੱਗੇ ਚੱਲਦੇ ਹਾਂ, ਹੋਰ ਤੁਹਾਨੂੰ ਤਸਵੀਰਾਂ ਦਿਖਾਉਣਾ ਹੈ ਪਟਿਆਲੇ ਦੀਆਂ। ਅੱਜ ਤਾਂ ਪਟਿਆਲੇ ਦੇ ਵਿੱਚ ਆਏ ਹੋਏ ਆ, ਤਾਂ ਪਟਿਆਲਾ ਤਾਂ ਇੱਕ ਜਿਹੜਾ ਸ਼ਾਹੀ ਸ਼ਹਿਰ ਆ, ਤਾਂ ਇਹਨੂੰ ਆਪਾਂ ਕਿਵੇਂ ਭੁੱਲ ਸਕਦੇ ਹਾਂ। ਤਾਂ ਅੱਗੇ ਅੱਗੇ ਚੱਲਦੇ ਆ, ਨਾਲ ਨਾਲ ਤੁਹਾਨੂੰ ਆਪਾਂ ਤਸਵੀਰਾਂ ਦਿਖਾਉਣੇ ਆ। ਤਾਂ ਹਾਂ, ਇਹ ਅੱਜ ਆਪਾਂ ਜਿਹੜਾ ਪਟਿਆਲਾ ਦੇ ਮੇਨ ਚੌਕ ਦੇ ਵਿੱਚ ਮੌਜੂਦ ਆ, ਛੋਟੀ ਬਾਰਾਂਦਰੀ ਇਹਨੂੰ ਕਿਹਾ ਜਾਂਦਾ। ਤਾਂ ਇੱਥੇ ਵੱਖ-ਵੱਖ ਤਰ੍ਹਾਂ ਦੀਆਂ ਜਿਹੜੀਆਂ ਸਟਾਲਾਂ ਵੀ ਲੱਗਦੀਆਂ ਨੇ। ਤਾਂ ਹੁਣ ਤੁਸੀਂ ਸਾਨੂੰ ਇਹ ਦੱਸਣਾ ਕਿ ਤੁਹਾਡੇ ਇਲਾਕੇ ਦਾ ਮੌਸਮ ਕਿਹੋ ਜਿਹਾ, ਤੁਸੀਂ ਕਿਹੜੇ ਜ਼ਿਲ੍ਹੇ ਤੋਂ ਬੈਠੇ ਇਹ ਖਬਰ ਰਿਪੋਰਟ ਦੇਖ ਰਹੇ ਹੋ, ਉੱਥੋਂ ਦਾ ਮੌਸਮ ਕਿਹੋ ਜਿਹਾ, ਕਮੈਂਟ ਕਰਕੇ ਜ਼ਰੂਰ ਦੱਸਣਾ। ਤੇ ਪਟਿਆਲੇ ਦੀਆਂ ਇਹ ਤਸਵੀਰਾਂ ਤੁਹਾਨੂੰ ਕਿਸ ਤਰ੍ਹਾਂ ਦੀਆਂ ਲੱਗੀਆਂ, ਕਮੈਂਟ ਕਰਕੇ ਜ਼ਰੂਰ ਦੱਸਿਓ।